ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਵੱਜ ਗਏ ਨੇ ਦਸ। ਕੰਮ ਧੰਦੇ ਆਪਾਂ ਨੇ ਕਰ ਲਏ ਨੇ, ਮੱਝਾਂ ਤੋਂ ਲਾ, ਕੱਪੜਿਆਂ ਤੋਂ ਲਾ, ਉਹ ਤਾਰਾਂ ਭਰੀਆਂ ਪਈਆਂ ਨੇ ਕੱਪੜਿਆਂ ਦੀਆਂ। ਤੇ ਕੰਮ ਆਪਾਂ ਨੇ ਕਰ ਲਏ ਨੇ, ਰੋਟੀ ਖਵਾ ਦਿੱਤੀ ਹੈ ਮਿਸਤਰੀਆਂ ਨੂੰ ਤੇ ਨਹਾ ਧੋ ਲਏ, ਭਾਂਡੇ ਭੂੰਡੇ ਮਾਂਜ ਲਏ, ਹੁਣ ਚਾਹ ਰਹਿੰਦੀ ਸੀ ਤੇ ਹੋਰ ਉਧਰ ਲੱਗਦੀ ਆ ਮੋਟਰ। ਬਾਕੀ ਭੈਣਾਂ ਵੀਰਾਂ ਦੇ ਕਮੈਂਟ ਸੀਗੇ ਵੀ ਤੁਸੀਂ ਮੋਟਰ ਬਾਹਰ ਚ ਕਿਉਂ ਲਾਈ ਹੈਗੀ। ਬਾਹਰ ਚ ਵੈਸੇ ਹੀ ਲਾ ਲਈ ਹਨਾ, ਵੀ ਲੋੜ ਪਈ ਤਾਂ ਉਹ ਸਾਹਮਣੇ ਭੈਣ ਕੀ ਆ ਘਰ ਕਰੇ, ਉਹ ਕਹਿੰਦੇ ਸਾਡੀ ਮੋਟਰ ਵੀ ਖੜੂਗੀ। ਤੇ ਉਹੀ ਗੱਲ ਆ, ਮੀਟਰ ਤਾਂ ਆਪੋ ਆਪਣੀ ਲਾਈਟ ਮੱਚਦੀ ਆ ਹਨਾ। ਤੇ ਇੱਕ ਘਰ ਨੂੰ ਸੌਖਾ ਹੁੰਦਾ ਗਾ, ਦੋ ਘਰਾਂ ਨੂੰ। ਤੇ ਮੋਟਰਾਂ ਸਾਡੇ ਤਾਂ ਪਿੰਡ 'ਚ ਬਹੁਤ ਖੜ ਗਈਆਂ ਨੇਗੀਆਂ। ਤੇ ਹੁਣ ਹਰ ਇੱਕ ਹਰ ਇੱਕ ਇੰਨੀ ਮੋਟਰਾਂ ਖੜ ਗਈਆਂ ਕਿਉਂਕਿ ਸਾਰਿਆਂ ਦੀਆਂ ਡੂਢ ਸੌ ਫੁੱਟ ਤੇ ਸੀਗੀਆਂ ਮੋਟਰਾਂ ਤੇ ਪਾਣੀ ਡੂੰਘੇ ਹੋ ਗਏ, ਮੋਟਰਾਂ ਨੇ ਤਾਂ ਖੜਨਾ ਹੀ ਹੈਗਾ ਹਨਾ। ਹਜੇ ਸਾਡੀ ਸਵੇਰ ਦੀ ਟੈਂਕੀ ਨਹੀਂ ਭਰੀ, ਕੁਛ ਮੱਝਾਂ ਨਵਾ ਲਈਆਂ, ਕੱਪੜੇ ਧੋ ਲਏ, ਨਹਾ ਧੋ ਲਏ ਤੇ ਮੋਟਰ ਨੂੰ ਕੀ ਦੋ ਸੌ ਛੇ ਵਜੇ ਦੀਆਂ ਕਰੇ, ਅੱਧਾ ਘੰਟਾ ਚਲਾ ਲੈਣੇ, ਘੰਟਾ ਬੰਦ ਕਰ ਦੇਣਗੇ। ਹਜੇ ਟੈਂਕੀ ਭਰੀ ਨਹੀਂ, ਟੂਟੀ ਨੂੰ ਵੀ ਪਾਣੀ ਥੋੜਾ ਰਹਿ ਗਿਆ। ਬਸ ਹੁਣ ਵਾਹਿਗੁਰੂ ਅੱਗੇ ਅਰਦਾਸ ਇਹੀ ਕਰ ਦਿਆਂਗੇ, ਵਾਹਿਗੁਰੂ ਅੱਜ ਕੱਲ ਦੋ ਸੌ ਤੇ ਵਗ ਗਈ, ਲੈ ਸਾਢੇ ਕੁ ਤਿੰਨ ਸੌ ਫੁੱਟ ਤੇ ਲਾਉਣਗੇ ਪਾਣੀ, ਟੈਸਟ ਕਰਵਾ ਕੇ ਦੇਖਣਗੇ ਪਹਿਲਾਂ ਤਾਂ ਤਿੰਨ ਸੌ ਫੁੱਟ ਤੇ। ਜੇ ਤਿੰਨ ਸੌ ਫੁੱਟ ਤੇ ਪਾਣੀ ਵਧੀਆ ਨਾ ਹੋਇਆ ਫਿਰ ਕਹਿੰਦੇ ਪੰਜਾਹ ਫੁੱਟ ਹੋਰ ਕਰ ਲਾਂਗੇ ਡੂੰਘਾ, ਫਿਰ ਪਾਣੀ ਟੈਸਟ ਕਰਵਾ ਲਾਂਗੇ ਕਹਿੰਦੇ ਕੱਢ ਕੇ। ਤੇ ਇਸ ਕਰਕੇ ਮੋਟਰ ਲੱਗ ਰਹੀ ਹੈਗੀ। ਬਸ ਵਾਹਿਗੁਰੂ ਵਾਹਿਗੁਰੂ ਕਰ ਦਿਆਂਗੇ ਵੀ ਚਾਰ ਕੁ ਦਿਨ ਜੇ ਹੋਰ ਡੰਗਾ ਜਾਂ ਟੱਪ ਜੇ, ਮੈਨੂੰ ਟੱਪਦਾ ਦੀਂਦਾ ਨਹੀਂ, ਤੇ ਫਿਰ ਤਾਂ ਵੱਡੀ ਪਾਈਪ ਹੋਰ ਲਿਆ ਕੇ ਮਾਸੀ ਘਰੋਂ ਪਾਉਣਾ ਪਊਗਾ ਪਾਣੀ। ਤੇ ਇਹਨਾਂ ਦੀ ਮੋਟਰ ਹਜੇ ਡੂੰਘੀ ਹੈ, ਇਹਨਾਂ ਦੀ ਮੋਟਰ ਹੈਗੀ ਹੈ ਤਿੰਨ ਸੌ ਤੇ, ਤਿੰਨ ਸੌ ਤੇ ਲੱਗੀ ਹੋਈ ਹੈ ਇਹਨਾਂ ਦੀ, ਤਾਂ ਪਾਣੀ ਵਾਧੂ ਦਿੰਦੀ ਹੈਗੀ। ਸਾਡੀ ਡੇਢ ਕੁ ਸੌ ਤੇ ਲੱਗੀ ਹੋਈ ਸੀ, ਇੱਕ ਸੌ ਵੀਹ ਤੇ ਪਤਾ ਨਹੀਂ। ਅਸੀਂ ਤਾਂ ਲਾਈ ਨਹੀਂ, ਜਿਨ੍ਹਾਂ ਨੇ ਘਰ ਲੈਤਾ ਸੀ ਉਹਨਾਂ ਦੀ ਵੀ ਲਾਈ ਹੋਈ ਸੀਗੀ। ਸਰਦਾਰ ਜੀ ਹੋਰ ਕਹਿੰਦੇ ਨੇ ਇਹਨਾਂ ਨੂੰ ਪਤਾ ਹੋਊਗਾ ਹਨਾ, ਹਫ਼ਤਾ ਹੋ ਗਿਆ, ਐਂ ਪਤਾ ਹੁੰਦਾ ਮੇਰੇ ਵੀ ਇਹ ਮੋਟਰ ਖੜੂਗੀ। ਸੂਟ ਅੱਧ ਵਿਚਾਲਾ ਪਿਆ, ਹੁਣ ਕੰਮਾਂ 'ਚ ਹੰਭ ਕੇ ਚਾਹ ਕਰਨੀ ਆ ਹਜੇ, ਫਿਰ ਬਿੰਦ ਝੱਟ ਰੈਸਟ ਕਰਾਂਗੇ। ਅੱਜ ਦਿਨ ਹੈਗਾ ਜੀ ਐਤਵਾਰ ਦਾ।
ਐਤਵਾਰ ਦਾ ਦਿਨ ਅੱਜ, ਬੱਚੇ ਕੇ ਅਸੀਂ ਨਹਾ ਦੇ ਅੰਦਰ ਬੈਠੇ ਆਂ, ਚੁਪਹਿਰਾ ਸਾਹਿਬ ਕਰਨਗੇ ਫਿਰ ਮੈਨੂੰ ਲੱਗਦਾ ਸ਼ਾਇਦ। ਰੋਟੀ ਖਾ ਕੇ ਹਟੀਆਂ ਗੀ। ਰੋਟੀ ਖਾਣ ਲੱਗੀ ਮਸਾਂ ਸਾਰਾ ਸਮਾਨ ਚਾਰ ਚੂਰ ਹਨਾ, ਸਬਜ਼ੀ ਘਿਓ ਘੂ ਪਾ ਕੇ ਸਮਾਰ ਕੇ ਮੈਂ ਸ਼ੌਂਕ ਨਾਲ ਬਹਿ ਕੇ ਰੋਟੀ ਖਾਊਂਗੀ। ਪਤਾ ਨਹੀਂ ਕੀ ਹੋ ਗਿਆ, ਕੌਲੀ ਥਾਲੀ ਮੂੰਹ ਤਾਂ ਵੱਜ ਗਿਆ ਰੋਟੀ ਵਾਲਾ, ਸਾਰਾ ਕੁਝ ਡੁੱਲ ਗਿਆ। ਫਿਰ ਦੁਬਾਰੇ ਤਾਂ ਫਿਰ ਉਹੀ ਗੱਲ ਜੀ ਨਹੀਂ ਬਣਦੀ ਹਨਾ। ਹੁਣ ਰੋਟੀ ਖਾ ਕੇ ਹਟੀ। ਅੱਜ ਤਾਂ ਮੈਂ ਸੁਨੇਹਾ ਖਾ ਲਈ, ਪੌਣੇ ਦਸ ਵਜੇ ਰੋਟੀ ਖਾ ਲਈ ਸੀ। ਹੁਣ ਦਸ ਵਜੇ ਚ ਤਿੰਨ ਕੁ ਮਿੰਟ ਰਹਿ ਗਏ ਬਸ, ਚਾਹ ਧਰਦੀ ਹਾਂ ਬਸ। ਹੁਣ ਸਾਰਾ ਦਿਨ ਇਸ, ਚਾਹੇ ਦੋ ਬੰਦੇ ਨੇ ਚਾਹੇ ਚਾਰ ਬੰਦੇ ਨੇ ਹਨਾ, ਸਾਰਾ ਦਿਨ ਦੋ ਦੀ ਵੀ ਚੀਜ਼ ਕਰਨੀ, ਚਾਰ ਦੀ ਵੀ ਕਰਨੀ, ਸਾਰਾ ਦਿਨ ਇਸ ਤਰ੍ਹਾਂ ਹੀ ਲੰਘ ਜਾਂਦਾ। ਪਹਿਲਾਂ ਹੁਣ ਦਸ ਵਾਲੀ ਰੋਟੀ ਖਵਾ, ਪਹਿਲਾਂ ਤਾਂ ਆਉਂਦਿਆਂ ਨੂੰ ਚਾਹ ਕੀਤੀ, ਫਿਰ ਰੋਟੀ ਖਵਾਈ, ਰੋਟੀ ਖਵਾਉਣ ਤੋਂ ਬਾਅਦ ਹੁਣ ਦਸ ਵਾਲੀ ਚਾਹ, ਦਸ ਵਾਲੀ ਚਾਹ ਤੋਂ ਬਾਅਦ ਦੁਪਹਿਰ ਦੀ ਚਾਹ ਰੋਟੀ, ਦੁਪਹਿਰ ਦੀ ਚਾਹ ਤੋਂ ਬਾਅਦ ਜਾਂ ਆਥਣੇ ਚਾਹ ਚਾਰ ਵਜੇ ਜਾਂ ਸ਼ਿਕੰਜਵੀ, ਤੇ ਫਿਰ ਸ਼ਿਕੰਜਵੀ ਤੋਂ ਬਾਅਦ ਚਾਹ ਤੋਂ ਬਾਅਦ ਫਿਰ ਕੜਾਹੀ, ਫਿਰ ਆਪਦੀ ਸਬਜ਼ੀ ਹੋ ਜਾਂਦੀ ਹੈ, ਰੋਟੀ ਹੋ ਜਾਂਦੀ ਹੈ, ਸਾਰਾ ਦਿਨ ਹੀ ਬਸ।
ਪਤਾ ਨਹੀਂ, ਮੈਂ ਤਾਂ ਫੋਨ ਕਰਿਆ ਸੀ।
ਦੇਖ ਕੇ ਆਉਣੀ ਆ, ਮੋਟਰ ਨੇ ਪਾਣੀ ਚੱਕ ਲਿਆ, ਸਾਡੀ ਤਾਂ ਅੱਜ ਮੋਟਰ ਜਮੀ ਖੜ ਗਈ, ਜਮੀ ਝਾਕਨੇ ਪਾਣੀ ਤੋਂ ਨਹੀਂ। ਉਹ ਕੌਣ ਆ ਬਾਹਰ ਚ? ਸੁਖਮਨ ਪਿਆ ਨੀ ਮਾੜਾ ਜਿਹਾ ਪਿਆ। ਹੋਰ ਨਾ ਮੱਚ ਜੇ, ਮੋਟਰ ਬੰਦ ਕਰ ਬਾਕੀ ਕਾ ਭਰ ਲਾਂਗੇ। ਦੋ ਕੁ ਬਾਲਟੀਆਂ ਪਈਆਂ ਨੇ ਦਸ ਮਿੰਟਾਂ ਚ। ਹੈਂ
ਕੱਲ ਤਾਂ ਜਮੀ ਨਹੀਂ ਆਇਆ ਸੀ।
ਉਹ ਖਾਸੇ ਟਾਈਮ ਬਾਅਦ ਆਇਆ, ਉਹ ਤਾਂ ਆਇਆ ਨਹੀਂ ਸੀਗਾ। ਹੁਣ ਨਿੰਬੂ ਪਾਣੀ ਕਰਨੇ। ਗੁਰਮੁਖ ਸੁਖਮਨ ਆਪ ਧੋ ਕੇ ਬਾਲਟੀ ਚੱਕ ਕੇ ਪਾਣੀ ਲਿਆ, ਆਪਾਂ ਨਿੰਬੂ ਪਾਣੀ ਕਰ ਦੇਣਾ।
ਕੋਈ
ਸਬਜ਼ੀ ਆਪਾਂ ਨੇ ਧਰ ਲਈ ਹੈ, ਚਾਰ ਪੌਣੇ ਹੋ ਗਏ,
ਪੌਣੇ ਚਾਰ।
ਪੌਣੇ ਚਾਰ ਹੋ ਗਏ, ਪੌਣੇ ਚਾਰ। ਆਏ ਹਾਏ, ਪਹਿਲਾਂ ਤਾਂ ਭਾਂਡੇ ਭਾਲਣੇ ਪੈਂਦੇ ਨੇ ਕਿੰਨੇ ਚਿਰ ਚ। ਹੋਰ ਬੁੜੀ ਸਾਡੇ ਭਾਂਡੇ ਲੁਕੋ ਦਿੰਦੇ, ਪਤਾ ਨੀ ਕਾਹਤੋਂ ਲੁਕੋਉਂਦੀਆਂ ਨੇ। ਸਾਡੀ ਬੀਬੀ ਭਾਂਡੇ ਲੁਕੋ ਦਿੰਦੀ ਆ। ਕਿਹਦੀ ਸੱਸ ਲੁਕਾਉਂਦੀ ਆ ਭਾਂਡੇ ਭਾਈ ਦੱਸੋ? ਮੇਰੀ ਸੱਸ ਤਾਂ ਲੁਕਾਉਂਦੀ ਆ। ਇਹ ਨਾ ਟੂਟੀ ਵਾਲੇ ਪਾਣੀ ਚ ਥੋੜੇ ਚ
ਵਾਹ।
ਆਹੋ ਖੰਡ ਘੋਲ ਲਈ ਜਾਊ, ਫਿਰ ਠੰਡੇ ਪਾਣੀ ਚ ਕਦੇ ਖੰਡ ਨਹੀਂ ਫੁੱਟਦੀ। ਇੱਧਰ ਆਪਾਂ ਸਬਜ਼ੀ ਧਰੀ ਐ ਚੌਲੀ ਫਲੀ, ਫਿਰ ਇਦੋਂ ਬਾਅਦ ਧਰਾਂਗੇ ਕੜਾਹੀ।
ਗੁੜ ਵਾਲੇ ਚੌਲ, ਹਾਜ਼ਰੇ ਦੀ ਕੜਾਹੀ ਸਾਰੀ ਬਾਬੇ ਦੀ। ਤੇ ਅੱਜ ਤਾਂ ਹੁਣ ਪਾਈਪ ਲਾਉਣੇ ਆ, ਉਹਨਾਂ ਨੂੰ ਪਾਣੀ ਪੂਣੀ ਪਿਆ। ਸਾਡੇ ਤਾਂ ਖੰਡ ਦੀ ਬੋਰੀ ਵੀ ਮੁੱਕ ਚੱਲੀ। ਪਹਿਲਾਂ ਖੇਤ ਲੈ ਆਉਂਦੀ ਸੀ, ਹੁਣ ਘਰੇ ਕੰਮ ਚੱਲਦਾ, ਪੁੱਛ ਹੀ ਨਾ ਕੁਛ। ਇੰਨਾ ਕੰਮ ਚੱਲਦਾ ਕਿ ਨਹੀਂ, ਬਹੁਤ ਹੀ ਜ਼ਿਆਦਾ। ਇਹ ਨਾ ਜਿਹੜੇ ਕੱਲ ਨਿੰਬੂ ਲਿਆਂਦੇ ਨੇ, ਇਹਨਾਂ 'ਚ ਪਾਣੀ ਬਹੁਤ ਆ, ਕਾਗਜ਼ੀ ਨਿੰਬੂ ਨੇਗੇ, ਪਤਲੇ ਛਿਲਕੇ ਵਾਲੇ, ਐ ਨਹੀਂ ਹੈਗੇ ਵੀ ਪਏ ਛੋਟੇ ਛੋਟੇ ਨਿੰਬੂ ਨੇਗੇ। ਮੈਂ ਕੱਢ ਕੇ ਦਿਖਾਉਣੀ ਤੁਹਾਨੂੰ। ਕੱਲ ਅਸੀਂ ਪੰਜ ਕਿਲੋ ਆ ਡੋਲੂ ਕਰਿਆ ਸੀ ਪਾਣੀ ਦਾ, ਮੈਂ ਤਿੰਨ ਨਿੰਬੂ ਪਾਏ ਸੀ। ਬੂ ਦਹੀਂ ਸੁਖਮਣ ਆਈ, ਤੇਰੇ ਵੀ ਗੁਰਮਣ ਆਈ, ਕੰਮ ਬਾਹਲੇ ਪੁੱਠੇ ਨੇਗੇ।
ਮੈਂ ਢੱਕ ਗਈ ਸੀ।
ਟਕੀ ਨਹੀਂ ਹੈਗੀ ਦਹੀਂ, ਆਈ ਜੱਗ ਤੇ ਪਈ ਸੀ, ਰੁੜ ਜਾਂਦੀ। ਉਹ ਤਾਂ ਗੱਲ ਕਰ, ਮੈਨੂੰ ਪਤਾ ਲੱਗ ਗਿਆ
ਨਾ ਤੁਸਕ ਤੇ ਪਈ ਸੀ।
ਹੈ।
ਤੁਸਕ ਤੇ ਧਰ ਕੇ ਗਈ ਸੀ।
ਹਾਂ, ਤੁਸਕ ਤਾਂ ਉਹ ਤੇ ਨਹੀਂ ਪੁੱਤ, ਤੁਸਕ ਚ ਦਹੀਂ ਸੀ, ਜੱਗ ਤੇ ਧਰੀ ਪਈ ਸੀ। ਤੁਸਕ ਵੱਡੀ ਆ, ਜੱਗ ਛੋਟਾ, ਰੁੜ ਜਾਂਦੀ। ਗੱਲ ਕਰ, ਮੈਂ ਫਰਿੱਜ ਹੀ ਹੌਲੀ ਖੋਲ ਲਿਆ। ਦੇਖੋ ਨਿੰਬੂ ਇਹਨਾਂ ਚ ਕਾ ਪਤਲੇ ਸਿਰਕੇ ਨਿੰਬੂ ਨੇ, ਪਤਲਾ ਪਾਣੀ ਬਾਹਲਾ ਇਹਨਾਂ ਚ। ਕੱਲ ਤਿੰਨ ਨਿੰਬੂ ਪਾਏ ਤੇ ਆਹ ਡੋਲੂ ਭਰ ਕੇ ਕਰਿਆ ਸੀ, ਤੇ ਡੋਲੂ ਭਰ ਕੇ ਕਰਿਆ ਸੀ ਪਾਣੀ ਦਾ, ਅਮ ਖੱਟਾ ਖੱਟਾ ਪਾਣੀ ਹੋ ਗਿਆ ਸੀ। ਹੁਣ ਬਰਫ਼ ਵੀ ਕੱਢ ਲਿਆ। ਮਾੜਾ ਜਿਹਾ ਕੰਮ ਵਿੱਢ ਲਈਏ ਹਨਾ, ਆਹ ਹੋ ਜਾਂਦਾ। ਠੰਡਾ ਠੰਡਾ ਪਾਣੀ ਵੀ ਵਧੀਆ ਲੱਗੂ। ਹਜੇ ਨਹੀਂ ਪਾਉਂਦੀ, ਨਿੰਬੂ ਨਿਚੋੜ ਕੇ, ਖੰਡ ਘੋਲ ਕੇ, ਨੂਨ ਘੋਲ ਕੇ ਫਿਰ ਪਾਉ। ਵੱਡਾ ਕੈਂਪਰ ਸਾਡਾ ਉਹਨਾਂ ਕੋਲ ਹੈ, ਇੱਕ ਵੱਡਾ ਕੈਂਪਰ ਅਸੀਂ ਸਾਂਭਤਾ। ਇਹ ਕੈਂਪਰ ਵਿੱਚ ਚੱਕ ਕੇ ਉਲਟਾ ਲਾਂਗੇ, ਡੋਲੂ ਭਰ ਜੂ। ਕੱਲ ਵੀ ਅਸੀਂ ਉਲਟਾਇਆ ਸੀ। ਪਹਿਲੇ ਖੰਡ ਘੋਲੂੰਗੀ, ਬਾਅਦ ਦੇ ਵਿੱਚ ਉਹ ਪਾਉਂਗੀ, ਨਿੰਬੂ ਨਿਚੋੜਦੀ ਹਾਂ। ਤੇ ਹੁਣ ਫੇਰ ਦੁਬਾਰੇ ਨਿੰਬੂ ਪਾਣੀ ਪੀਣ ਲੱਗ ਗਏ ਹਨਾ। ਠੰਡੇ ਤਾਂ ਜ਼ਹਿਰ ਅੱਧਾ ਨਿਰੀ ਖੰਡ ਆਏਗੀ ਹਨਾ, ਬਿਮਾਰੀਆਂ ਦਾ ਘਰ ਹੈ। ਤੇ ਨਿੰਬੂ ਪਾਣੀ ਵਧੀਆ ਰਹਿੰਦਾ ਗਾ। ਜਿਤਨੀ ਜਮੀ ਲੋਕ ਕਰਨ ਨੂੰ ਹਟ ਗਏ ਸੀ ਨਿੰਬੂ ਪਾਣੀ, ਹੁਣ ਫੇਰ ਕਰਨ ਲੱਗ ਗਏ। ਜਦੋਂ ਘਰ 'ਚ ਕੰਮ ਚੱਲਦਾ ਵੀ ਐਂ ਹੁੰਦਾ, ਕਦੇ ਚਾਹ ਕਰ ਲਾ, ਕਦੇ ਨਿੰਬੂ ਪਾਣੀ ਕਰ ਲਾ ਗਰਮੀ 'ਚ ਤਾਂ ਹਨਾ। ਖਾਸ ਕਰਕੇ ਜਦੋਂ ਮੋਟਰ ਮੋਟਰ ਲੱਗਦੀ ਹੁੰਦੀ ਉਹ ਤਾਂ ਪਿਛਲੇ ਪਹਿਰ ਜ਼ਿਆਦਾ ਕੰਮ ਹੋ ਜਾਂਦਾ, ਕਿਉਂਕਿ ਫਿਰ ਕੜਾਹੀ ਕੜੂਹੀ ਦਾ ਕਰਨੀ ਪੈਂਦੀ ਹੈ ਹਨਾ। ਖੱਟਾ ਖੱਟਾ ਪਾਣੀ ਹੋ ਜਾਂਦਾ, ਮੂੰਹ ਵੀ ਖੱਟਾ ਖੱਟਾ ਹੋ ਗਿਆ ਜਣਾਂ ਦੀ, ਇੰਨਾ ਪਾਣੀ ਆ। ਦੇਖੋ, ਐਂ ਨਿਕਲਦਾ ਪਾਣੀ ਨਿੰਬੂ ਚੋਂ।
ਹੂੰ ਦੇਖ ਕਿੰਨਾ ਨਿਕਲਦਾ, ਖੱਟਾ ਖੱਟਾ ਮੂੰਹ ਹੋ ਜਾਂਦਾ। ਨਿੰਬੂ ਨਿਚੋੜ ਸਾਡਾ ਇੱਕ ਇੱਥੇ ਆਇਆ ਹੀ ਨਹੀਂ ਹੈਗੀ, ਅਸੀਂ ਬਹੁਤ ਘੱਟ ਕਰਿਆ ਪਾਣੀ। ਪਹਿਲਾਂ ਇਹ ਤਾਂ ਕਰਦੇ ਰਹੇ ਜਾਂ ਅਸੀਂ ਉਹ ਬਣਾਉਂਦੇ ਰਹਾਂਗੇ ਗੁੜ ਦਾ, ਸ਼ੱਕਰ ਦਾ, ਨਿੰਬੂ ਪਾ ਕੇ ਜੂਸ ਰਸ। ਹਜੇ ਮੇਰੇ ਮੈਸਾਂ ਬੰਨਣ ਵਾਲੀਆਂ, ਫਿਰ ਮੈਂ ਕਿਹਾ ਪਾਣੀ ਪਿਆ ਕੇ ਬੰਨ ਕੇ ਆਉਂਗੀ। ਇੱਥੇ ਧਰ ਦੇ ਪੁੱਤ, ਫਿਰ ਕੈਂਪਰ ਵਾਲਾ ਪਾਣੀ ਮੈਂ ਚੱਲ ਟਾਲ ਰੱਖ ਤਾਂ ਹਾਂ ਧਰ ਦੇ ਉੱਪਰ। ਨੇ ਲੱਸੀ ਪਾਣੀ ਕਰਾਂਗੀ ਹੁਣ, ਇਹ ਆਥਣ ਤੱਕ ਪਾਣੀ ਕਣ ਮੁੱਕਦਾ ਨਹੀਂ।
ਬਾਏ।
ਪਾਣੀ ਪੀ ਜੀ ਪੁੱਤ ਹੁਣ, ਹੋਰ ਪਾਣੀ ਪੀ ਕੇ ਹੀ ਵਗ ਜੀ ਆ ਬਸ, ਹੁਣ ਦੋ ਮਿੰਟਾਂ 'ਚ ਬਣ ਜਾਣਾ। ਪਰ ਮੈਨੂੰ ਬਾਜ ਜੀ ਮਾਰਨੀ ਪੈਂਦੀ ਪਿੰਦੇ ਪਿੰਦੇ, ਸੁੱਖ ਮਾਣਾ ਸੁੱਖ ਮਾਣਾ। ਲੋ ਜੀ, ਟਾਈਮ ਆ ਹੁਣ ਕੜਾਹੀ ਦਾ ਹੋ ਗਿਆ, ਕੰਜਰੀ ਬਣਾ ਕੇ ਪਿਆਤੀ, ਸਬਜ਼ੀ ਬਣ ਗਈ। ਹੁਣ ਇੱਧਰ ਚਾਹ ਸਵਾਲ ਨਹੀਂ ਧਰੀ ਹੋਈ ਹੈਗੀ ਗੁੜ, ਤੇ ਇੱਧਰ ਚੌਲ ਭਿਉਂ ਕੇ ਧਰੇ ਪਏ ਨੇਗੇ। ਤੇ ਮੋਟਰ ਤਾਂ ਜਮੀ ਜਵਾਬ ਦੇ ਗਈ ਅੱਜ ਆਪਣੀ। ਇੱਧਰ ਚਾਚੇ ਕੇ ਘਰੋਂ ਪਾਈਪ ਫਿੱਟ ਕਰਿਆ ਕਰਦੇ ਨੇ ਸਰਦਾਰ ਜੀ, ਤੇ ਫਿਰ ਟੈਂਕੀ ਭਰ ਲਿਆ ਕਰਾਂਗੇ। ਦੋ ਜਿੰਨੇ ਦਿਨ ਆਪਣੀ ਮੋਟਰ ਨਹੀਂ ਚੱਲਦੀ, ਮੱਝਾਂ ਨਵਾ ਲਿਆ ਕਰਾਂਗੇ ਤੇ ਕੱਪੜਾ ਲੀੜਾ ਧੋ ਲਿਆ ਕਰਾਂਗੇ ਟੈਂਕੀ ਭਰ ਕੇ। ਚੱਲ ਦੋ ਚਾਰ ਦਿਨ ਮਸ਼ੀਨ 'ਚ ਨਾ ਧੋਵਾਂਗੇ, ਹੱਥੀਂ ਧੋ ਲਾਂਗੇ ਹਨਾ। ਇੰਨਾ ਕੁ ਉਹ ਹੈ, ਬਹੁਤ ਔਖਾ ਭਾਈ ਪਾਣੀ ਬਿਨਾਂ ਤਾਂ ਹੱਥ ਆ ਜਾਣਾ ਬਿੰਦ 'ਚ। ਅੱਜ ਹੀ ਸਾਡੇ ਰਾਜਸਥਾਨ ਬਣ ਗਏ ਸੀ। ਹਜੇ ਟੈਂਕੀ ਥੋੜਾ ਬਹੁਤਾ ਪਾਣੀ ਹੈਗਾ ਗਾ, ਤਾਂ ਵੀ ਸਾਨੂੰ ਐਂ ਲੱਗਦਾ ਵੀ ਹਾਏ ਪਾਣੀ ਨਹੀਂ ਹੈਗਾ, ਕਿਉਂਕਿ ਅੱਗੇ ਕਈ ਵਾਰੀ ਮੋਟਰ ਛੱਡ ਲਾਂਦੇ, ਭਰ ਲਾਂਦੇ, ਤੇ ਹੁਣ ਹਫਤਾ ਹੋ ਗਿਆ ਬਸ ਹਾ- ਹਰ ਹੀਲੇ ਨਾਲ ਟਾਈਮ ਪਾਸ ਕਰਦੇ ਸੀ ਵੀ ਚੱਲ ਲੱਗ ਜੂ ਮੋਟਰ ਲੱਗ ਜੂ। ਫਿਰ ਤੁਹਾਨੂੰ ਪਤਾ ਹੀ ਇੱਕ ਦੋ ਦਿਨ ਮਿਸਤਰੀ ਲਾ ਦਿੰਦੇ ਨੇ, ਫਿਰ ਸਰਦਾਰ ਜੀ ਵਗ ਗਏ, ਤੇ ਇਸ ਕਰਕੇ ਬਸ ਹਜੇ
ਚੱਲ ਤੂੰ ਪਾਣੀ ਆਏ।
ਦੇਖੋ ਕਰੀ ਜਾਂਦੇ ਨੇ ਲੋਟ ਬਿਜਲੀ।
ਕਿਵੇਂ ਥੱਲੇ ਦੀ ਜਰੂ।
ਇਹਨੂੰ ਉਧਰੋਂ ਬੋਲ ਮਾਰ ਲੈਂਦੇ ਨੇਗੇ, ਉਹ ਥੱਲੇ ਵਾਲਾ ਟੁੱਟਾ ਇੱਥੇ ਆਇਆ ਨਹੀਂ, ਨਹੀਂ ਆਹ ਪਾਈਪ ਨਾਲ ਕੱਸ ਕੇ ਹੋਏ ਨੇ। ਹੁਣ ਦੂਜੀ ਪਾਈਪ ਲਿਆਂਦੀ ਚੱਕ ਕੇ, ਤਾਂ ਪਾਈਪ ਨਾਲ ਟੈਂਕੀ ਭਰਨਗੇ।
ਕਿਹੜਾ ਥੱਲੇ ਆਏ ਇੱਥੇ?
ਉਹ ਜਿਹੜਾ ਦੱਬਿਆ ਹੋਇਆ ਥੱਲੋਂ ਟੈਂਕੀ, ਫਿਰ ਉਹ ਤਾਂ ਇੱਧਰ ਲੈ, ਉਹ ਇੱਧਰ ਮੋਟਰ ਕੰਨਿਓ ਦੱਬਿਆ ਹੋਇਆ ਜਿਹੜਾ, ਭਰਤ ਵਾਲੀ ਪਏਗੀ।
ਆਓ ਦੇਖੋ ਪਿਆ। ਹਾਂ।
ਉਹ ਕਿੰਨਾ ਟੋਆ ਪੱਟ ਕੇ ਗਿਆ, ਇੱਥੇ ਆਇਆ ਹੀ ਨਹੀਂ ਹੈਗਾ।
ਆਉਣਾ ਉਹ ਤਾਂ ਉਧਰ ਨੂੰ ਹੋਊ, ਇੱਥੇ ਨਹੀਂ ਆਉਣਾ।
ਦੇਖੋ ਕੀ ਬਣੂਗਾ ਹਾਲ ਹੀਲਾ, ਅਕਲ ਗਾਨ ਹੋਏ ਪਏ ਨੇ ਸਾਰੀ। ਹਜੇ ਤਾਂ ਅੱਜ ਥੋੜੀ ਬਹੁਤੀ ਹਵਾ ਚੱਲਦੀ ਆ।
ਲੈ ਮੈਂ ਕੀ ਕੀਤਾ?
ਮੈਂ ਇੱਥਾਂ ਦਾ ਤਾਂ ਛੱਡ ਦੂ, ਮੈਂ ਸਾਨੂੰ ਤੜਕੇ ਨਹੀਂ ਹੋਣੀ।
ਤੜਕੇ ਨਵਾਉਣੀਆਂ ਪੈਣਗੀਆਂ ਮੈਂ।
ਹੁਣ ਤਾਂ ਠੰਡ ਹੈ।
ਨਲਕੇ ਤੋਂ ਉੱਤੇ ਕੋਈ ਪਾਣੀ ਨਹੀਂ ਭਰ ਕੇ ਆਂਦਾ ਨਾ ਮੇਰੀ ਜ਼ਿੰਮੇਵਾਰੀ ਹੈ, ਮੈਂ ਸ਼ਰਮ ਇਹ ਆਪਾਂ ਡੋਲੇ ਕੀ ਪਾਣੀ।
ਹੋਰ ਤੁਸੀਂ ਵੀ ਭਾਈ ਅੱਧੀ ਅੱਧੀ ਬਾਲਟੀ ਨਾਲ ਹੀ ਨਹਾ ਲਿਆ ਕਰੋ ਕੁੜਿਓ।
ਹਾਂ
ਜਿਹੜਾ ਹੁਣ ਉੱਥੇ ਪਾਈਪ ਲਾਈ ਹੋਈ ਹੈ ਮੂਹਰੇ ਟੂਟੀ, ਉਹਦੇ ਵਿੱਚ ਇੱਥੇ ਪਾ ਕੇ ਪਾਈਪ ਬਾਹਰ ਗਿਰਦੇ
ਹੂੰ
ਟੂਟੀ ਵਾਲੇ ਪਾਣੀ ਤੇ ਟੂਟੀ ਕਿੱਥੇ ਆਉਂਦੇ ਨਹੀਂ?
ਮੈਂ ਕਿਵੇਂ ਛਿੜਦੇ ਛਿੜਦੇ ਆ ਪਈ ਐ।
ਹੈ।
ਛਿੜਦੇ ਤੂੰ ਛਿੜਦੇ
ਆਏ
ਟੂਟੀ ਪਾ ਟੂਟੀ ਦਾ ਪਾਣੀ ਕਿੱਥੋਂ ਆਉਂਦਾ?
ਆ ਪਈ ਐ ਪਾਈਪ ਲਿਆ ਤੂੰ।
ਆਏ ਨਹੀਂ ਕਹਿੰਦੀ ਵੀ ਆਹ ਪਾਈਪ ਉਹਦੇ ਚ ਪਾ ਕੇ ਉਹਨੂੰ ਘਰ ਲਾ ਕੇ ਲਾ ਕੇ ਉਹ ਪਾਈਪ ਚ ਪਾ ਕੇ ਇੱਧਰ ਆਈ ਜਾਊ।
ਹਾਂ, ਤੈਨੂੰ ਨਹੀਂ ਸਮਝ ਆਉਂਦੀ ਗੱਲ। ਉਹਦਾ ਟੂਟੀ ਸਾਡੀ ਪਾਏ ਪਾਏਗੀ,
ਆਹ ਗੱਲ ਮੁਕਾਈ ਇੱਥੋਂ ਦੀ।
ਪਰ ਟੈਂਕੀ 'ਚ ਪਾਣੀ ਪਊਗਾ ਇੱਥੋਂ ਦੀ।
ਕੰਨ ਇੱਕ ਦਿਨ ਚ ਰਾਤ ਬਣ ਗਿਆ ਅਗਲਾ।
ਸਮਝ ਤੋਂ ਬਾਹਰ ਆ ਗੱਲ, ਸਮਝ ਤੋਂ ਬਾਹਰ ਹੈ ਗੱਲ।
ਉਹ ਭੈਣੇ ਕੋ ਬੋਲਦੀ ਨਹੀਂ ਸੀ, ਸਮਝ ਤੋਂ ਬਾਹਰ ਕੀ ਫਾਇਦਾ ਝਿੜਕਾਂ ਲੈ। ਆਪ ਕੀ ਇੱਜ਼ਤ ਆਪ ਕੇ ਹੱਥ ਹੈ।
ਦੋ ਦਿਨ ਖਿਆਈ ਸਖਾਈ ਨਾਲ ਲੰਘ ਜਾਣਗੇ ਆਪੇ ਵਿੱਚ। ਨਲਕਾ ਹੋਵੇ, ਲੋੜ ਹੀ ਨਾ ਹੋਵੇ, ਨਲਕਾ ਗੇੜੀਏ ਪਾਣੀ ਵਾਸਤੇ।
ਨਹੀਂ ਬੰਦਾ ਨਾ ਕੇ ਨਾ ਮੋਟਰ ਹੋਵੇ।
ਹੁਣ ਮੋਟਰ ਖੜ ਗਈ, ਨਲਕਾ ਹੋਵੇ।
ਫਿਰ ਹੁਣ ਨਾਲ ਨਾਲ ਕੇ ਵੀ ਖੜੇ ਤੇ ਤਾਂ ਹੀ ਛੱਡੇ ਨੇ।
ਚਲ ਪਹਿਲਾਂ ਪਾ ਦਾਂਗੇ ਜੀ ਘਿਓ ਦੀ ਕੜਸੀ। ਘਿਓ ਵੀ ਕੱਢਣ ਵਾਲਾ ਗਾ ਫਰਿੱਜ ਚੋਂ, ਗੜਬੀ ਖਾਲੀ ਹੋ ਗਈ, ਰੋਜ਼ ਇੱਕ ਗੜਬੀ ਲੱਗਦੀ ਹੈ ਘਿਓ ਦੀ ਸਾਡੀ।
ਉੱਥੇ ਨਹੀਂ ਮਾ
ਹੁਣ ਦੋਨੇ ਭਿੱਜੋਗੀਆਂ।
ਔਰ ਮੈਂ ਤਾਂ ਭਿੱਜ ਗਈ ਹੁਣ।
ਮਿਉ ਮਿਉ।
ਉਹ ਬੀਬੀ ਤਾਂ ਭਿੱਜੀ ਤੀ। ਲੋ ਜੀ, ਹੁਣ ਟੈਂਕੀ ਨਾ ਤਾਂ ਪਾਣੀ ਚੜਦਾ ਨਹੀਂ ਹੈਗਾ, ਹੇਠੋਂ ਹੇਠੋਂ ਪਾਈਪ ਤੋਂ ਜੋੜ ਖੁੱਲਦਾਗਾ।
ਹੱਥ ਝੂਠੇ ਧੋ ਲਈ ਜਮੀ।
ਚਾਚੇ ਕੇ ਘਰੋਂ ਲਾਈ ਹੈ ਟੈਂਕੀ, ਉਹ ਚ ਮੋਟਰ ਚਲਾ ਚੱਲਦੀ ਹੈ ਚਾਚੇ ਕੇ ਵਾਲੀ। ਕੱਲ ਨੂੰ ਇਹ ਵੇਲੇ ਤੱਕ ਤਾਂ ਨਹੀਂ ਸਰਨਾ ਟੈਂਕੀ ਨਾਲ।
ਤੜਕੇ ਫੇਰ ਭਰਨੀ ਪਊ।
ਹਾਂ ਹਜ਼ਾਰ ਲੀਟਰ ਹੈ।
ਕੱਪੜੇ ਚਾਚੇ ਕੇ ਘਰੇ ਧੋ ਲਾਂਗੇ,
ਹਾਂ ਕੱਪੜੇ ਉੱਧਰ ਧੋ ਲੈ।
ਥੋੜੇ ਥੋੜੇ ਨਾਲ ਵਰਤ ਲਿਓ।
ਨਾ ਉਹਨਾਂ ਦੇ ਭਾਂਡਿਆਂ ਨੂੰ ਛੱਡ ਜੇ ਬਸ, ਕੰਜਰਾਂ ਨੂੰ ਫੇਰ ਭਰ ਲਾਂਗੇ।
ਪਾਣੀ ਪੰਦਰਾਂ ਕੁ ਮਿੰਟਾਂ
ਡੰਗਰਾਂ ਦੀ ਹੋ ਜੂ ਪਹਿਲਾਂ।
ਬਾਈ ਦੋ ਦਿਨ ਟੈਂਕੀ ਭਰਾ ਵੀਰ ਬਣ ਕੇ।
'ਚ ਭਰ ਜੂ।
ਆ ਫੜ ਦੇ।
ਪਾਣੀ ਵਧੀਆ ਆ ਜਾਂਦਾ।
ਆ ਇੱਧਰ ਇੱਥੋਂ ਜੋੜ ਖੋਲਦਾ, ਥੱਲੇ ਹੀ ਟਿਕਦੀ ਪਾਈਪ।
ਆਹੀ ਤਾਂ ਚੱਲਦਾ, ਫੜ ਲੈ।
ਪਾਣੀ ਤਾਂ ਵਧੀਆ ਆਈ ਜਾਂਦਾ।
ਮੈਂ ਸਮਝੀ ਆਉਂਦੇ ਨਾਲ ਹੀ
ਮੈਂ ਤਾਂ ਜਮੀ ਭਿਉਂਤੀ ਲੈ ਆਏ ਬੈਠੇ ਮੈਂ ਤਾਂ।
ਇੱਥੇ ਤਾਂ ਜ਼ਿਆਦਾ ਰੱਸੀ ਲਿਆ ਦੇ, ਨਾਗਵਾਲ ਪਾ ਦੇ।
ਸੁੱਖ ਭਲਾ ਦੋ ਬਾਲਟੀਆਂ ਪਈਆਂ ਨੇ, ਉਹ ਖੋਲਿਆ ਹੱਥ ਧੋ ਕੇ ਧਰੀਆਂ ਮੇਰੀਆਂ ਪੇਟੀਆਂ ਵਾਲੇ ਗਮਲੇ ਚ ਭਰਾਂਗੇ।
ਪਾਣੀ ਤਾਂ ਵਧੀਆ ਆਈ ਜਾਂਦਾ।
ਲੈ ਬਾਲਟੀਆਂ ਲਿਆ,
ਆ ਗਾਤੀ ਚੱਕ ਲਓ ਕਰੇ ਤੇ ਪੈਸੇ ਲਓ।
ਪੇਟੀਆਂ ਵਾਲੇ ਗਮਲੇ ਚ ਪਈਆਂ ਨੇ।
ਕਿਹੜੇ ਚ ਲੈ ਜਾ?
ਹਾਂ, ਧੱਕੇ।
ਇਹ ਪਾਈਪ ਭਾਲ ਦੇ ਤੂੰ ਪਕੜ ਕੇ ਲਿਆਈ ਹੋਈ ਆ ਪਾਈਪ। ਉਹ ਤੋਂ ਫਰਸ਼ ਤੇ ਲੈ ਜਾ, ਸਾਫ਼ ਪਾਣੀ ਨਹਾਵਾਂਗੇ ਇਹ ਚ ਭਰ ਕੇ ਬਾਲਟੀ।
ਹੱਥਾਂ ਨਾ ਨਾ।
ਹੋਰ ਨੱਚ ਬਿਨਾਂ ਨਾ ਪੈ ਜਾਏਗੀ, ਤੂੰ ਪੈ ਜਾਏਗੀ। ਇੱਥੇ ਢੱਕਣ ਡਾ ਦਾਂਗੇ ਬਾਲਟੀਆਂ ਭਰ ਕੇ। ਹੋਰ ਭਰ ਲਈ ਵੀ ਇੱਥੋਂ ਬਾਲਟੀਆਂ ਦੋ ਆ ਮੱਝਾਂ ਵਾਲੀਆਂ ਭਰ ਲਾਂਗੇ ਤੂੰ, ਮੱਝਾਂ ਪੀ ਲੈਣਗੀਆਂ ਪਾਣੀ। ਕੱਟੀਏ ਨੀ ਕੱਟੀਏ, ਤੇਰੇ ਤਾਂ ਮੈਂ ਲਾਵਾਂ ਤੇਰੇ ਵਿੱਚ ਪੈਰ ਧਰ ਲੈ ਪਾਣੀ ਦੇ। ਕੀ ਇੱਥੇ ਫਰਸ਼ ਤੇ ਕੀ ਹੁੰਦਾ? ਫਰਸ਼ ਤੇ ਭਰ ਕੇ ਉੱਤੇ ਢੱਕਣ ਅੜ ਜਾਣਗੇ, ਵਰਤੇ ਜਾਊ ਪਾਣੀ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਭਾਂਡੇ ਰਹਿੰਦੇ ਨੇ ਕੜਾਹੀ ਵਾਲੇ ਮਾਂਜਣ ਵਾਲੇ, ਮਾਂਜ ਕੇ ਬਸ ਫਿਰ ਜਾਨੀ ਆ ਧਾਰ ਕੱਢਣ ਮੱਝਾਂ ਵੱਲ। ਤੇ ਟੈਂਕੀ ਬਹੁਤ ਹੀ ਔਖੀ ਭਰੀ ਹੈਗੀ, ਸਰਦਾਰ ਜੀ ਕੜਾਹੀ ਵੀ ਲਿਆਏ, ਬਚ ਗਈ ਜੀ।
ਹੂੰ। ਲੈ ਫੜ।
ਓਹੋ, ਬੜਾ ਇੱਕ ਕੌਲਾ ਉੱਥੇ ਪਿਆ। ਕਿੰਨੀ ਥੋੜੀ ਕਰ ਲਾ, ਮੈਂ ਤਾਂ ਅੱਜ ਕੌਲੀ ਕਰੀ ਸੀ ਚੌਲਾਂ ਦੀ। ਲੋ ਜੀ, ਆਪਾਂ ਨੇ ਹੈ ਥੋੜੀ ਹੋਈ ਆ ਪਈ ਆ ਵੀ ਤੂੰ ਖਾ ਲਈ ਕੁਛ, ਮੈਂ ਖਾ ਲੂੰ, ਜੇ ਤੁਸੀਂ ਨਹੀਂ ਖਾ, ਤੁਸੀਂ ਖਾਓਗੇ?
ਥੋੜੀ ਅੱਜ ਕਿਹੜੀ?
ਮੈਂ ਪੂਰਾ ਪੂਰਾ ਲੈਂਦੇ ਨੇ ਬਸ ਮਾੜੀ ਮਾੜੀ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਹੁਣ ਤਾਂ ਸਾਡੀ ਤਿੰਨ ਚਾਰ ਦਿਨ ਘੁੱਗੀ ਆਲ ਨੇ ਆਈ ਰਹੂਗੀ, ਕਿਉਂਕਿ ਕੰਮ ਬਹੁਤ ਖਿੰਡਣ ਖੰਡਾਉਣ ਹੋ ਜਾਂਦਾ, ਸਾਰੇ ਵਿਹੜੇ 'ਚ ਪਾਈਪਾਂ ਹੀ ਪਾਈਪਾਂ ਹੋਈਆਂ ਪਈਆਂ ਨੇਗੀਆਂ। ਚਲੋ ਜੀ, ਮਿਲਾਂਗੇ ਕੱਲ ਨੂੰ ਆਪਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।